ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਪੂਰੀਆਂ ਨਾਲ ਬਣਾਈ ਜਾਣ ਵਾਲੀ ਆਲੂਆਂ ਦੀ ਦਾਲ, ਜਿਸ ਨੂੰ ਅੱਜ ਆਪਾਂ ਜੀ ਤੁਹਾਨੂੰ ਬਣਾਉਣ ਦਾ ਇੱਕ ਅਜਿਹਾ ਤਰੀਕਾ ਦੱਸਾਂਗੇ ਜਿਸ ਨਾਲ ਇਸ ਦਾ ਜੋ ਟੇਸਟ ਆ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੋਵੇਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਲੂਆਂ ਦੀ ਦਾਲ ਬਣਾਉਣ ਲਈ ਜੀ ਆਪਾਂ ਨੇ 7-8 ਮੀਡੀਅਮ ਸਾਈਜ਼ ਦੇ ਆਲੂ ਲਏ ਨੇ। ਹੁਣ ਆਪਾਂ ਇਸ ਨੂੰ ਜੀ ਚੰਗੀ ਤਰ੍ਹਾਂ ਠੰਡਾ ਕਰਕੇ ਹੱਥ ਨਾਲ ਹੀ ਆਪਾਂ ਨੇ ਮੈਸ਼ ਕਰ ਲੈਣਾ ਗਾ, ਤਾਂ ਕਿ ਆਪਣੇ ਆਲੂਆਂ ਦੇ ਟੁਕੜੇ ਵੀ ਬਣੇ ਰਹਿਣ ਤੇ ਆਲੂ ਵੀ ਥੋੜੇ ਜਿਹੇ ਮੈਸ਼ ਹੋ ਜਾਣ। ਇਸ ਤਰੀਕੇ ਨਾਲ ਜੀ ਆਲੂਆਂ ਦੀ ਦਾਲ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਜੀ ਇਸ ਨੂੰ ਤੜਕਾ ਲਗਾਵਾਂਗੇ ਸਰੋਂ ਦੇ ਤੇਲ ਵਿੱਚ। ਜੀ ਹੁਣ ਆਪਾਂ ਨੇ ਇਸ ਵਿੱਚ ਅੱਧਾ ਚਮਚ ਜੀਰੇ ਦਾ, ਅੱਧਾ ਚਮਚ ਸੁੱਕਾ ਧਨੀਆ, ਛੋਟਾ ਟੁਕੜਾ ਦਾਲਚੀਨੀ ਦਾ, ਦੋ ਤੇਜ਼ ਪੱਤਰ। ਹੁਣ ਆਪਾਂ ਇਸ ਵਿੱਚ ਜੀ ਦੋ ਵੱਡੇ ਸਾਈਜ਼ ਦੇ ਪਿਆਜ਼ ਲਏ ਨੇ। ਇਸ ਨੂੰ ਆਪਣੇ ਨਾ ਜ਼ਿਆਦਾ ਮੋਟਾ ਤੇ ਨਾ ਹੀ ਬਰੀਕ ਕੱਟਿਆਗਾ, ਠੀਕ ਠੀਕ ਹੀ ਇਸ ਨੂੰ ਕੱਟਣਾਗਾ। ਹੁਣ ਆਪਾਂ ਜੀ ਇਸ ਨੂੰ ਹਲਕਾ ਜਿਹਾ ਰੋਸਟ ਕਰ ਲੈਣਾਗਾ। ਹਲਕਾ ਜਿਹਾ ਰੋਸਟ ਕਰਨ ਤੋਂ ਬਾਅਦ ਜੀ ਆਪਣੇ ਪਿਆਜ਼ ਨੂੰ ਹੁਣ ਆਪਾਂ ਇਸ ਵਿੱਚ ਹਿੰਗ ਪਾਵਾਂਗੇ, ਕਾਲੀ ਮਿਰਚ ਐਡ ਕਰਾਂਗੇ। ਹੁਣ ਆਪਾਂ ਨੇ ਜੀ ਇੱਕ ਹਰੀ ਇਲਾਇਚੀ ਤੇ ਦੋ ਲੌਂਗ ਨੂੰ ਆਪਾਂ ਨੇ ਚੰਗੀ ਤਰ੍ਹਾਂ ਕੁੱਟ ਕੇ ਫਿਰ ਐਡ ਕੀਤਾਗਾ। ਹੁਣ ਆਪਾਂ ਜੀ ਪਿਆਜ਼ ਨੂੰ 50% ਤੋਂ ਜ਼ਿਆਦਾ ਚੰਗੀ ਤਰ੍ਹਾਂ ਆਪਾਂ ਇਸ ਨੂੰ ਰੋਸਟ ਕਰ ਲੈਣਾਗਾ। ਪਿਆਜ਼ ਜੀ ਆਪਣਾ ਚੰਗੀ ਤਰ੍ਹਾਂ ਦੇਖੋ ਰੋਸਟ ਹੋ ਚੁੱਕਿਆ ਹੈਗਾ, ਤੁਸੀਂ ਦੇਖ ਸਕਦੇ ਹੋ ਇਸ ਦਾ ਕਲਰ ਵੀ ਚੇਂਜ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ। ਟਮਾਟਰ ਵੀ ਆਪਾਂ ਨੇ ਜੀ ਇਸ ਵਿੱਚ ਤਿੰਨ ਲੈਣੇ ਨੇ ਮੀਡੀਅਮ ਸਾਈਜ਼ ਦੇ। ਜੋ ਆਪਾਂ ਜੀ ਪੂਰੀਆਂ ਨਾਲ ਆਲੂਆਂ ਦੀ ਦਾਲ ਬਣਾ ਕੇ ਤਿਆਰ ਕਰਦੇ ਹਾਂ, ਉਸ ਵਿੱਚ ਹਮੇਸ਼ਾ ਟਮਾਟਰ ਆਪਾਂ ਨੂੰ ਵੱਧ ਹੀ ਪਾਉਣਾ ਚਾਹੀਦਾ ਗਾ। ਤੇ ਹੁਣ ਆਪਾਂ ਜੀ ਇੱਕ ਹਰੀ ਮਿਰਚ ਪਾਈ ਹੈ ਬਰੀਕ ਕਟਿੰਗ ਕਰਕੇ ਤੇ ਜਿੰਜਰ ਗਾਰਲਿਕ ਪਾਇਆ ਗਾ। ਇਸ ਨੂੰ ਆਪਾਂ ਨੇ ਹਲਕਾ ਜਿਹਾ ਕੁੱਟ ਲਿਆ ਸੀਗਾ, ਨਾ ਇਸ ਦਾ ਪੇਸਟ ਬਣਾਉਣਾਗਾ ਤੇ ਨਾ ਹੀ ਇਸ ਨੂੰ ਪ੍ਰੋਪਰ ਆਪਾਂ ਨੇ ਕੁੱਟਣਾਗਾ। ਹੁਣ ਆਪਾਂ ਜੀ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਹੁਣ ਆਪਾਂ ਜੀ ਇਸ ਵਿੱਚ ਟੇਸਟ ਅਨੁਸਾਰ ਨਮਕ ਪਾ ਦੇਵਾਂਗੇ ਤਾਂ ਕਿ ਆਪਣਾ ਜੋ ਟਮਾਟਰ ਆ ਜਲਦੀ ਗਲ ਜਾਵੇ। ਜੋ ਆਪਾਂ ਨੇ ਜੀ ਇਸ ਵਿੱਚ ਤੇਲ ਪਾਇਆ ਸਰੋਂ ਦਾ, ਇੱਕ ਵੱਡੀ ਕੜਛੀ ਸਰੋਂ ਦੇ ਤੇਲ ਦੀ ਪਾਈ ਹੈ, ਕਿਉਂਕਿ ਜੋ ਆਪਾਂ ਪੂਰੀਆਂ ਨਾਲ ਆਲੂਆਂ ਦੀ ਦਾਲ ਬਣਾ ਕੇ ਤਿਆਰ ਕਰਦੇ ਉਸ ਵਿੱਚ ਥੋੜਾ ਜਿਹਾ ਤੇਲ ਜ਼ਿਆਦਾ ਪੈਂਦਾ ਗਾ। ਟਮਾਟਰ ਆਪਣਾ ਰੋਸਟ ਹੋ ਚੁੱਕਿਆ। ਹੁਣ ਆਪਾਂ ਇਸ ਵਿੱਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ, ਗਰਮ ਮਸਾਲਾ, ਕਸ਼ਮੀਰੀ ਰੈੱਡ ਚਿੱਲੀ ਪਾਊਡਰ ਜੀ ਰੰਗਤ ਲਈ।
ਜੇ ਤੁਸੀਂ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਨਹੀਂ ਪਾਉਣੀ ਜੀ, ਉਸ ਦੀ ਜਗ੍ਹਾ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਵੱਧ ਪਾ ਸਕਦੇ ਹਾਂ। ਹੁਣ ਆਪਾਂ ਇਸ ਵਿੱਚ ਜੀ ਆਲੂਆਂ ਨੂੰ ਪਾ ਦੇਣਾਗਾ ਮੈਸ਼ ਕੀਤੇ ਹੋਇਆਂ ਨੂੰ, ਤੇ 2-3 ਮਿੰਟਾਂ ਲਈ ਆਪਾਂ ਆਲੂਆਂ ਨੂੰ ਇਸੇ ਤੜਕੇ ਵਿੱਚ ਮੀਡੀਅਮ ਟੂ ਹਾਈ ਗੈਸ ਤੇ ਰੋਸਟ ਕਰਨਾਗਾ, ਤਾਂ ਕਿ ਜੋ ਮਸਾਲਾ ਗਾ ਚੰਗੀ ਤਰ੍ਹਾਂ ਆਲੂਆਂ ਵਿੱਚ ਚਲਿਆ ਜਾਵੇ। ਹੁਣ ਆਪਾਂ ਇਸ ਵਿੱਚ ਕਸੂਰੀ ਮੇਥੀ ਪਾਵਾਂਗੇ। ਇਹ ਦਾਲ ਜੀ ਬਣਾਉਣੀ ਬਹੁਤ ਹੀ ਜ਼ਿਆਦਾ ਆਸਾਨ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਜੀ ਇਸ ਵਿੱਚ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਹਲਕਾ ਜਿਹਾ ਮਸਾਲਿਆਂ ਨੂੰ ਸੈੱਟ ਕਰ ਲੈਣਾਗਾ। 2 ਕੁ ਮਿੰਟਾਂ ਬਾਅਦ ਜੀ ਆਪਾਂ ਇਸ ਵਿੱਚ ਜਿੰਨੀ ਆਪਾਂ ਨੇ ਦਾਲ ਆਲੂਆਂ ਦੀ ਬਣਾ ਕੇ ਤਿਆਰ ਕਰਨੀ ਆ, ਓਨਾ ਆਪਾਂ ਪਾਣੀ ਐਡ ਕਰ ਸਕਦੇ ਹਾਂ। ਆਪਾਂ ਨੇ ਜੀ ਇਸ ਵਿੱਚ 2 ਕੱਪ ਵੱਡੇ ਪਾਣੀ ਦੇ ਪਾ ਕੇ ਫਿਰ ਦਾਲ ਬਣਾਈ ਆ। ਤੁਸੀਂ 3 ਕੱਪ ਵੀ ਪਾ ਸਕਦੇ ਹੋ, ਇਹ ਤੁਹਾਡੀ ਚੁਆਇਸ ਆ। ਪਾਣੀ ਪਾਉਣ ਤੋਂ ਬਾਅਦ ਜੀ ਆਪਾਂ ਨੇ ਮੀਡੀਅਮ ਗੈਸ ਤੇ ਕਮ ਸੇ ਕਮ ਇਸ ਨੂੰ 15 ਮਿੰਟਾਂ ਲਈ ਆਪਾਂ ਦਾਲ ਨੂੰ ਬਣਾਉਣਾ ਗਾ। ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ। ਵਿੱਚ ਦੀ ਆਪਾਂ ਇੱਕ ਵਾਰੀ ਚੈੱਕ ਵੀ ਕਰ ਲੈਣੀ ਹੈ ਜੀ ਦਾਲ। 15 ਮਿੰਟਾਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ ਦਾਲ ਆਪਣੀ ਬਣ ਕੇ ਪੂਰੀ ਤਰ੍ਹਾਂ ਤਿਆਰ ਆ। ਤੜਕਾ ਲਗਾਉਣ ਤੋਂ ਬਾਅਦ ਜੀ ਇਹ 15 ਮਿੰਟਾਂ ਦੇ ਵਿੱਚ ਦਾਲ ਆਪਣੀ ਬਣ ਕੇ ਰੈਡੀ ਹੋ ਜਾਂਦੀ ਆ। ਦੇਖੋ ਜੀ ਕਿੰਨਾ ਵਧੀਆ ਕਲਰ ਆਇਆ ਆਪਣੀ ਦਾਲ ਦਾ ਬਣ ਕੇ। ਹੁਣ ਆਪਾਂ ਜੀ ਇਸ ਵਿੱਚ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਜੀ ਆਪਾਂ 1 ਮਿੰਟ ਬਾਅਦ ਹੀ ਗੈਸ ਨੂੰ ਬੰਦ ਕਰ ਦੇਣਾਗਾ। ਦੇਖੋ ਜੀ ਕਿੰਨੀ ਵਧੀਆ ਦਾਲ ਆਪਣੀ ਬਣ ਕੇ ਤਿਆਰ ਹੋਈ ਆ। ਇੱਕ ਵਾਰ ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸੇ ਤਰੀਕੇ ਨਾਲ ਦਾਲ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ।
ਗੈਸ ਬੰਦ ਕਰ ਦਵਾਂਗੇ ਜੀ ਆਪਾਂ। ਦੇਖੋ ਜੀ, ਆਪਾਂ ਹੁਣ ਇਸ ਦੀ ਪਲੇਟਿੰਗ ਕਰ ਲਈ ਹੈ। ਪੂਰੀਆਂ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲਈਆਂ ਸੀਗੀਆਂ। ਅਗਰ ਤੁਹਾਨੂੰ ਜੀ ਇਹ ਪੂਰੀਆਂ ਵਾਲੀ ਆਲੂਆਂ ਦੀ ਦਾਲ ਬਣਾਉਣ ਦਾ ਮੇਰਾ ਤਰੀਕਾ ਜੀ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਜੀ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। Thanks for watching this video.